ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਰਖਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਅਸੀਂ ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੰਗਨਾ ਰਨਾਉਤ ਦੀ ਜਿਹੜੀ ਫਿਲਮ ਐਮਰਜੈਂਸੀ ਆ ਰਹੀ ਆ ਉਹਨੂੰ ਅੰਮ੍ਰਿਤਸਰ ਦੇ ਵਿੱਚ ਮਾਝੇ ਵਿੱਚ ਤੇ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਵਾਂਗੇ ਇਹ ਫਿਲਮ ਦਾ ਮਕਸਦ ਕੇਵਲ ਸਿੱਖ ਕੌਮ ਨੂੰ ਅਤੇ ਪੰਜਾਬ ਨੂੰ ਬਦਨਾਮ ਕਰਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਜਿਹੜੀ ਛਵੀ ਆ ਜਿਹੜੀ ਤਸਵੀਰ ਆ ਸਰਕਾਰ ਉਹਨੂੰ ਵਿਗਾੜਨਾ ਚਾਹੁੰਦੀ ਹੈ ਅਜੀਬ ਦਸਤੂਰ ਹੈ ਇਹ ਮਹਿਜ਼ ਵੀ ਤੇਰੀ ਮਹਿਫਿਲ ਕਾ ਹਮਾਰਾ ਕਤਲ ਵੀ ਕੀਤਾ ਔਰ ਮੁਜ਼ਰਮ ਵੀ ਹਮ ਹੋਏ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਵੀ ਕਰ ਦਿੱਤਾ ਸਾਡੇ ਹੱਕ ਹਕੂਕ ਉਹ ਵੀ ਖੋਏ ਆ ਸਾਨੂੰ ਗੁਲਾਮੀ ਦਾ ਲਗਾਤਾਰ ਅਹਿਸਾਸ ਕਰਵਾ ਰਿਹਾ ਕਰਵਾਇਆ ਜਾ ਰਿਹਾ ਉਪਰੋਂ ਸਾਡੇ ਜਿਹੜੀ ਕੌਮ ਦੇ ਨਾਇਕ ਆ ਸਾਡੇ ਮਹਾਨ ਰਹਿਬਰ ਸ਼ਹੀਦ ਆ ਉਹਨਾਂ ਨੂੰ ਨਿੰਦਿਆ ਭੰਡਿਆ ਤੇ ਬਦਨਾਮ ਕੀਤਾ ਜਾ ਰਿਹਾ ਕੰਗਨਾ ਰਣੌਤ ਕਿਸਾਨ ਸੰਘਰਸ਼ ਵੇਲੇ ਵੀ ਇਹੋ ਜੀਆਂ ਭੈੜੀਆਂ ਹਰਕਤਾਂ ਕਰ ਚੁੱਕੀ ਹੋਈ ਏ ਉਹ ਸਟੇਟ ਦਾ ਸੰਧ ਬਣ ਕੇ ਤੇ ਅਗਾ ਵੀ ਇਹੋ ਜੀਆਂ ਜਿਹੜੀਆਂ ਹਰਕਤਾਂ ਕਰਨ ਦੀ ਉਤਰੀ ਹੋਈ ਏ ਪਰ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਜੋ ਸਾਡੇ ਮਹਾਨ ਸ਼ਹੀਦ ਆ ਜਿਨ੍ਹਾਂ ਨੂੰ ਖਾਲਸਾ ਪੰਥ ਵੱਲੋਂ 20ਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਉਨ੍ਹਾਂ ਦੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਹੀਦੀ ਯਾਦਗਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਸ੍ਰੀ ਦਰਬਾਰ ਸਾਹਿਬ ਦੇ ਅਜਾਇਬ ਘਰ ਵਿੱਚ ਤਸਵੀਰ ਵੀ ਲੱਗੀ ਹੋਈ ਹੈ ਸੋ ਉਨ੍ਹਾਂ ਦਾ ਜਿਹੜਾ ਰੋਲ ਅਸੀਂ ਕਿਸੇ ਵੀ ਮਨੁੱਖ ਨੂੰ ਨਹੀਂ ਕਰਨ ਦੇਵਾਂਗੇ ਜਿਹੜੇ ਲੋਕ ਇਹ ਹਰਕਤਾਂ ਕਰ ਰਹੇ ਆ ਖਾਲਸਾ ਪੰਥ ਸਿੱਖ ਕੌਮ ਇਹ ਬਰਦਾਸ਼ਤ ਨਹੀਂ ਕਰੇਗੀ ਸੋ ਸਰਕਾਰ ਨੂੰ ਚਾਹੀਦਾ ਆ ਕਿ ਅਜਿਹੀ ਫਿਲਮ ਉੱਤੇ ਤੁਰੰਤ ਪਾਬੰਦੀ ਲਾਵੇ ਇਸ ਦੇ ਨਾਲ ਕੱਲੇ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਭਾਰਤ ਦਾ ਜਿਹੜਾ ਮਾਹੌਲ ਹੈ ਉਹ ਵਿਗੜ ਸਕਦਾ ਇਹਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਜਿਹੜੀ ਜ਼ਿੰਮੇਵਾਰ ਹੋਵੇਗੀ ਕੰਗਨਾ ਰਨੋਤ ਦੀ ਫਿਲਮ ਉੱਤੇ ਤੁਰੰਤ ਜਿਹੜੀ ਪਾਬੰਦੀ ਆ ਉਹ ਲਗਣੀ ਚਾਹੀਦੀ ਹੈ ਸਾਹਿਬ ਜੀ ਅਮਰਜੈਂਸੀ ਦੇਖੋ ਇੰਦਰਾ ਗਾਂਧੀ ਨੇ ਦੇਸ਼ ਦੀ ਪ੍ਰਧਾਨ ਮੰਤਰੀ ਕਾਂਗਰਸ ਦੀ ਪ੍ਰਧਾਨ ਮੰਤਰੀ ਨੇ ਜਿਹੜੀ 19 ਮਹੀਨੇ ਇਹ ਐਮਰਜੈਂਸੀ ਲਾਈ ਸੀ ਜੋ 1975 ਤੋਂ ਲੈ ਕੇ ਤਕਰੀਬਨ ਜਨਵਰੀ 1977 ਤੱਕ ਰਹੀ ਉਸ ਸਮੇਂ ਤੱਕ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦ੍ਰਿਸ਼ ਤੇ ਨਹੀਂ ਆਏ ਸਨ ਸਾਹਮਣੇ ਪਾਸੇ ਨਹੀਂ ਆਏ ਸਨ ਕਿਉਂਕਿ ਉਸ ਸਮੇਂ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ ਅਤੇ 16 ਅਗਸਤ ਨੂੰ ਜਦੋਂ ਮਹਾਪੁਰਸ਼ ਚੜ੍ਹਾਈ ਕਰ ਜਾਂਦੇ ਆ ਫਿਰ 25 ਅਗਸਤ 1977 ਨੂੰ ਸੰਤ ਜਰਨੈਲ ਸਿੰਘ ਜੀ ਮੁਖੀ ਬਣਦੇ ਆ ਪਰ ਐਮਰਜੈਂਸੀ ਦੇ ਵੇਲੇ ਕੋਈ ਇੰਨੀ ਵੱਡੇ ਪੱਧਰ ਦੇ ਉੱਤੇ ਖਾਲਸਾਤਾਨ ਦੀ ਜਿਹੜੀ ਗੱਲ ਆ ਉਹ ਵੀ ਨਹੀਂ ਸੀ ਉੱઠી ਪਰ ਇਸ ਫਿਲਮ ਦੇ ਵਿੱਚ ਸੰਤਾ ਨੂੰ ਜਿਹੜਾ ਆ ਉਹ ਭੰਡਿਆ ਜਾ ਰਿਹਾ ਬਦਨਾਮ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਹੋਰ ਜਿਹੜੀ ਛਵੀ ਬਣਾ ਕੇ ਦਿਖਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਦੇਖੋ ਇਹੋ ਜੀਆਂ ਫਿਲਮਾਂ ਬਣਾ ਕੇ ਨਾ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਜਿਹੜੀਆਂ ਫਿਲਮਾਂ ਸਿੱਖ ਕੌਮ ਤੇ ਪੰਜਾਬ ਦੇ ਹੱਕ ਦੇ ਵਿੱਚ ਹੁੰਦੀਆਂ ਜਿਵੇਂ ਸਾਡਾ ਹੱਕ ਫਿਲਮ ਸੀ ਜਾਂ ਧਰਮਯੁੱਧ ਮੋਰਚਾ ਫਿਲਮ ਬਣੀ ਇਸੇ ਤਰ੍ਹਾਂ ਭਾਈ ਜੁਗਰਾਜ ਸਿੰਘ ਤੂਫਾਨ ਤੇ ਫਿਲਮ ਬਣੀ ਜਾਂ ਪਿੱਛੇ ਜੇ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣੀ ਹੋਰ ਕਈ ਫਿਲਮਾਂ ਬਣੀਆਂ ਜਿਹੜੀਆਂ ਸਿੱਖੀ ਪੱਖ ਪੇਸ਼ ਕਰਦੀਆਂ ਸਨ ਉਹਨਾਂ ਦੇ ਉੱਤੇ ਤਾਂ ਸਰਕਾਰ ਜਿਹੜੀ ਪਾਬੰਦੀ ਲਗਾ ਦਿੰਦੀ ਆ ਕਈ ਸੀਨ ਕੱਟਣ ਤੋਂ ਬਾਅਦ ਵੀ ਉਹ ਫਿਲਮਾਂ ਨਹੀਂ ਚਲਾਈਆਂ ਜਾਂਦੀਆਂ ਪਰ ਜਿਹੜੀਆਂ ਫਿਲਮਾਂ ਪੰਜਾਬ ਅਤੇ ਸਿੱਖ ਕੌਮ ਦੇ ਵਿਰੁੱਧ ਭੁਗਤਦੀਆਂ ਹੋਣ ਸਾਡੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੋਵੇ ਉਹਨੂੰ ਸਰਕਾਰ ਪ੍ਰਮੋਟ ਕਰਦੀ ਆ ਤਾਂ ਜੋ ਸਿੱਖਾਂ ਦੇ ਖਿਲਾਫ ਇੱਕ ਵੱਡਾ ਹਊਆ ਜਿਹੜਾ ਹੈ ਪੇਸ਼ ਆ ਉਹ ਕੀਤਾ ਜਾਵੇ ਸਾਥ ਜੀ ਲਗਾਤਾਰ ਵਿਰੋਧ ਦਿਖਾਈ ਤੇ ਦੇ ਰਿਹਾ ਪੰਜਾਬ ਦੀ ਛੱਡ ਕੇ ਬਾਹਰ ਵੀ ਦਿਖਾਈ ਦੇ ਰਿਹਾ ਪਰ ਵਿਰੋਧ ਹੁੰਦੇ ਆ ਬਾਜੂਤ ਵੀ ਹਾਲੇ ਤੱਕ ਨਾ ਕੋਈ ਫਿਲਮ ਟਰੈਕਟਰ ਦਾ ਜਾਂ ਪਕਾਨਾ ਵਿਰੋਧ ਦਾ ਕੋਈ ਬਿਆਨ ਨਹੀਂ ਹੈ ਦੇਖੋ ਇਹ ਸਰਕਾਰ ਦੀ ਹੁਣ ਜ਼ਿੰਮੇਵਾਰੀ ਬਣਦੀ ਹੈ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਇਹ ਫਿਲਮ ਆ ਉਹ ਸਿੱਖ ਨਹੀਂ ਚੱਲਣ ਦੇਣਗੇ ਤੇ ਅਸੀਂ ਸਿਨੇਮੇ ਘਰਾਂ ਦੇ ਮਾਲਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਇਸ ਫਿਲਮ ਨੂੰ ਨਾ ਚੁੱਕਣ ਨਾ ਚਲਾਉਣ ਜੇਕਰ ਸਿਨੇਮਿਆਂ ਦੇ ਵਿੱਚ ਕੋਈ ਤੋੜਪੰਨ ਹੁੰਦੀ ਹੈ ਤੇ ਉਹਦੇ ਲਈ ਵੀ ਸਿਨੇਮਾ ਮਾਲਕ ਪੰਜਾਬ ਸਰਕਾਰ ਇਹ ਪ੍ਰਸ਼ਾਸਨ ਜਿਹੜਾ ਜ਼ਿੰਮੇਵਾਰ ਹੋਵੇਗਾ ਦਿਨੀ ਪ੍ਰਸ਼ਾਸਨ ਨੂੰ ਇਹੋ ਸਵਾਲ ਕੀਤਾ ਗਿਆ ਸੀ ਜੀ ਅਮਰਜੈਂਸੀ ਫਿਲਮ ਕਰਕੇ ਉੱਪਰ ਕਿੰਦੇ ਵੀ ਸਾਡਾ ਲੈਣ ਆਉ ਰੂਲ ਸਥਿਤੀ ਹੈ ਕੰਟਰੋਲ ਕਰਨ ਦੀ ਹੈ ਸਾਨੂੰ ਇਹ ਨਹੀਂ ਆ ਵੀ ਫਿਲਮ ਬੰਦ ਕਰੋ ਜਾਂ ਹੋਰ ਦੇਖੋ ਸਰਕਾਰ ਦਾ ਹੀ ਫਰਜ ਬੰਦਾ ਆ ਕਿ ਜਿਸ ਵੀ ਕਿਸੇ ਐਕਸ਼ਨ ਦੇ ਨਾਲ ਕਿਸੇ ਫਿਲਮ ਦੇ ਨਾਲ ਜਾਂ ਕਿਸੇ ਵੀ ਪ੍ਰੋਗਰਾਮ ਦੇ ਨਾਲ ਕੋਈ ਪੰਜਾਬ ਦਾ ਸੂਬੇ ਦਾ ਮਾਹੌਲ ਵਿਗੜਦਾ ਹੋਵੇ ਇੱਕ ਭਾਈਚਾਰੇ ਦੇ ਖਿਲਾਫ ਇਹ ਜਿਹੜੀ ਫਿਲਮ ਆ ਬਣਾਈ ਗਈ ਹੋਵੇ ਤੇ ਉਹ ਭਾਈਚਾਰੇ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਰੋਸ ਅਤੇ ਰੋਹ ਜਿਹੜਾ ਆ ਉਹ ਫੈਲ ਜਾਵੇ ਫਿਰ ਸਰਕਾਰ ਨੂੰ ਤੇ ਤੁਰੰਤ ਜਿਹੜੀ ਪਾਬੰਦੀ ਹੈ ਲਗਾਉਣੀ ਜੇਕਰ ਸਰਕਾਰ ਨਹੀਂ ਲਗਾਉਂਦੀ ਇਹਦਾ ਮਤਲਬ ਕਿ ਸਟੇਟ ਇਹਦੇ ਪਿੱਛੇ ਵੱਡੇ ਪੱਧਰ ਦੇ ਉੱਤੇ ਜਿਹੜੇ ਕੰਮ ਆ ਉਹ ਕਰ ਰਹੀ ਹੈ ਤੇ ਇਹ ਗੱਲ ਤਾਂ ਖੁੱਲ ਕੇ ਸਾਹਮਣੇ ਆ ਕਿਉਂਕਿ ਉਹ ਭਾਜਪਾ ਦੀ ਐਮਪੀ ਵੀ ਜਿਹੜੀ ਬਣ ਚੁੱਕੀ ਹੋਈ ਆ ਸਿੱਖਾਂ ਦਾ ਤੇ ਪੰਜਾਬ ਦਾ ਵਿਰੋਧ ਕਰਕੇ ਉਹ ਵੱਡੇ ਅਹੁਦੇ ਮਾਨ ਚੁੱਕੀ ਹੋਈ ਆ ਤੇ ਇਹੀ ਕੁਝ ਉਹ ਅਗਾਂਹ ਵੀ ਜਿਹੜਾ ਆ ਉਹ ਕਰਨਾ ਚਾਹੁੰਦੀ ਆ ਲੱਗਦਾ ਨਹੀਂ ਇਸ ਫਿਲਮ ਤੇ ਆਉਣ ਦੇ ਨਾਲ ਹਿੰਦੀ ਫਾਈ ਚਾਰੀ ਤੇ ਕੋਈ ਮੱਤਤ ਜ਼ਿਆਦਾ ਹੋ ਸਕਦੀ ਹੈ ਦੇਖੋ ਗੱਲ ਤੇ ਅਸੀਂ ਤੇ ਸਰਬ ਸਾਂਝੀ ਆਵਾਜ਼ਤਾ ਦੀ ਗੱਲ ਕਰਦੇ ਆਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆਂ ਪਰ ਸੰਤ ਜਰਨੈਲ ਸਿੰਘ ਦੀ ਖਾਲਸਾ ਵੀ ਇਹੀ ਗੱਲ ਕਹਿੰਦੇ ਸਨ ਕਿ ਸਾਡਾ ਕਿਸੇ ਨਾ ਜਾਤੀ ਤੌਰ ਤੇ ਕੋਈ ਵੈਰ ਨਹੀਂ ਕੋਈ ਈਰਖਾ ਨਹੀਂ ਪਰ ਜੇ ਸਾਡੇ ਧਰਮ ਉੱਤੇ ਕੋਈ ਹਮਲਾ ਕਰੇਗਾ ਉਹ ਭਾਵੇਂ ਕੋਈ ਵੀ ਹੋਵੇ ਉਹ ਚਾਹੇ ਸਿੱਖ ਹੋਵੇ Hindu ਹੋਵੇ ਮੁਸਲਮਾਨ ਹੋਵੇ ਸਾਈ ਹੋਵੇ ਪਹਿਲੀ ਗੱਲ ਤੇ ਕਿਸੇ ਧਰਮ ਦੇ ਖਿਲਾਫ ਬੋਲਣ ਵਾਲੇ ਦਾ ਕੋਈ ਧਰਮ ਵੀ ਨਹੀਂ ਹੁੰਦਾ ਪਰ ਜੇਕਰ ਕੋਈ ਸਾਡੇ ਧਰਮ ਦੇ ਖਿਲਾਫ ਬੋਲੇਗਾ ਤੇ ਫਿਰ ਖਾਲਸਾ ਬਰਦਾਸ਼ਤ ਨਹੀਂ ਕਰੇਗਾ ਅਸੀਂ ਖਾਲਸਾ ਪੰਥ ਦੀਆਂ ਰੋਹ ਰੀਤਾਂ ਅਨੁਸਾਰ ਜਿਹੜੇ ਕਾਰਜ ਹੈ ਉਹ ਕਰਦੇ ਰਹਾਂਗੇ ਸਾਹਿਬ ਜੀ ਕਾਰਨ ਕੀ ਸਮਝਦੇ ਫਿਲਮ ਦੇ ਜਦੋਂ ਵੀਡੀਓ ਹੋਈ ਡਾਇਰੈਕਟਰ ਨੂੰ ਨਹੀਂ ਪਤਾ ਰਾਈਟਰ ਨੂੰ ਨਹੀਂ ਪਤਾ ਸਿੱਖਾਂ ਦੇ ਇਤਿਹਾਸ ਬਾਰੇ ਜਾਂ ਜਿਹੜੇ ਸੈਂਸਰ ਬੋਰਡ ਹੈ ਉਹਨੂੰ ਇਤਿਹਾਸ ਬਾਰੇ ਨਹੀਂ ਜਿਹਦਾ ਪਤਾ ਲੱਗਾ ਕਿ ਉਹਨੇ ਪਾਸ ਵੀ ਕਰ ਦਿੱਤੀ ਤੇ ਉਹ ਥੀਏਟਰ ਤੱਕ ਪਹੁੰਚਣ ਲੱਗੇ ਸਨ ਦੇਖੋ ਕਾਰਨ ਤਾਂ ਸਭ ਤੋਂ ਵੱਡਾ ਉਹਨਾਂ ਦਾ ਮਕਸਦ ਇਹ ਆ ਕਿ ਸਿੱਖਾਂ ਨੂੰ ਅਤੇ ਪੰਜਾਬ ਨੂੰ ਨਿੰਦੇਆ ਭੰਡਿਆ ਬਦਨਾਮ ਕੀਤਾ ਜਾਵੇ ਸਾਡੀ ਸ਼ਬੀ ਜਿਹੜੀ ਵਿਗਾੜੀ ਜਾਵੇ ਬਾਕੀ ਇਸ ਫਿਲਮ ਦੇ ਟ੍ਰੇਲਰ ਦੇਖ ਕੇ ਪਤਾ ਲੱਗਦਾ ਆ ਕਿ ਜਿਹੜਾ ਡਾਇਰੈਕਟਰ ਹੋਏਗਾ ਤਾਂ ਇਹਦੇ ਫਿਲਮ ਦੇ ਵਿੱਚ ਜੋ ਕੰਮ ਕਰ ਰਹੇ ਆ ਉਹਨਾਂ ਨੂੰ ਵੀ ਕੋਈ ਐਮਰਜੈਂਸੀ ਬਾਰੇ ਪੂਰੀ ਜਾਣਕਾਰੀ ਨਹੀਂ ਆ ਇਹਦੇ ਵਿੱਚ ਆਸ-ਪਾਸ ਪੂਰਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਦਿਆਂ ਨੂੰ ਜਿਹੜਾ ਫਿਲਮਾਇਆ ਗਿਆ ਆ ਜਦਕਿ ਐਮਰਜੈਂਸੀ ਦੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂਵਾਲੇ ਉਹ ਦਮਦਮੀ ਤਖਤ ਸਾਹਿਬ ਦੇ ਮੁਖੀ ਵੀ ਨਹੀਂ ਸਨ ਉਹ ਵੱਡੀ ਪੱਧਰ ਤੇ ਹਾਲੇ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉੱਬਰ ਕੇ ਸਾਹਮਣੇ ਨਹੀਂ ਆਈ ਸੀ ਸੰਤ ਜੀ 25 ਅਗਸਤ 1977 ਨੂੰ ਮੁਖੀ ਬਣਦੇ ਆ 1978 ਦਾ 13 ਅਪ੍ਰੈਲ ਦਾ ਜਦੋਂ ਠਾਕਾ ਵਾਪਰਦਾ ਆ ਉਸ ਤੋਂ ਬਾਅਦ ਵੱਡੇ ਪੱਧਰ ਤੇ ਜਿਹੜਾ ਸਿੱਖ ਸੰਘਰਸ਼ ਜਿਹੜਾ ਉੱਠਦਾ ਆ ਸੰਤ ਕਰਤਾਰ ਸਿੰਘ ਦੀ ਖਾਲਸਾ ਪਿੰਡਰਾਂਵਾਲਿਆਂ ਨੇ ਜ਼ਰੂਰ ਦਿੱਲੀ ਦੀ ਆਰਾਮ ਲੀਲਾ ਗਰਾਊਂਡ ਦੇ ਵਿੱਚ ਉਸ ਸਮੇਂ ਇੰਦਰਾ ਗਾਂਧੀ ਨੂੰ ਐਮਰਜੈਂਸੀ ਦੇ ਦੌਰਾਨ ਹੀ ਮੂੰਹ ਦੇ ਉੱਤੇ ਜਿਹੜੀਆਂ ਖਰੀਆਂ ਖਰੀਆਂ ਜਿਹੜੀਆਂ ਸੁਣਾਈਆਂ ਸੀ ਤੇ ਐਮਰਜੈਂਸੀ ਦੌਰਾਨ ਹੀ ਸੰਤਾਂ ਨੇ ਵੱਡੇ ਨਗਰ ਕੀਰਤਨ ਕੱਢ ਕੇ ਤੇ ਸਰਕਾਰ ਨੂੰ ਜਿਹੜਾ ਆ ਉਹ ਵੰਗਾਰਿਆ ਸੀ ਸ਼ਰੋਮਣੀ ਅਕਾਲੀ ਦਲ ਉਹਨੇ ਵੀ ਉਸ ਸਮੇਂ ਵੱਡੇ ਪੱਧਰ ਉੱਤੇ ਜਿਹੜਾ ਸੰਘਰਸ਼ ਆ ਉਹ ਕੀਤਾ ਸੀ ਅਗਰ ਅਮਰਜੈਂਸੀ ਪੰਜਾਬ ਤੇ ਰਿਲੀਜ਼ ਹੁੰਦੀ ਆ ਤੇ ਉਸ ਤਰ੍ਹਾਂ ਵਿਰੋਧ ਇਸ ਤਰ੍ਹਾਂ ਦਾ ਹੋਏਗਾ ਤੇ ਪੂਰੀ ਸੰਗਤ ਨੂੰ ਪੀ ਅਪੀਲ ਕਰਨਾ ਦੇਖੋ ਅਸੀਂ ਸਿੱਖ ਜਥੇਬੰਦੀਆਂ ਪੰਜਾਬ ਦੇ ਸਿੱਖ ਨੌਜਵਾਨ ਪੰਥਦਰਦੀ ਨੌਜਵਾਨ ਸੰਗਤਾਂ ਆਪੋ ਆਪਣੇ ਪੱਦਰ ਦੇ ਉੱਤੇ ਜਿੱਥੇ-ਜਿੱਥੇ ਕਿਸੇ ਦੀ ਜਿੰਨੀ ਸਮਰੱਥਾ ਆ ਜਿੰਨੀ ਕਿਸੇ ਦੀ ਜ਼ਿੰਮੇਵਾਰੀ ਕੋਈ ਚੁੱਕ ਸਕਦਾ ਆ ਅਸੀਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਜਿਹੜਾ ਆ ਉਹ ਰੋਕਾਂਗੇ ਅਸੀਂ ਪੂਰੇ ਯਤਨ ਕਰਾਂਗੇ ਅਸੀਂ ਸਰਕਾਰ ਨੂੰ ਵੀ ਲਿਖਤੀ ਤੌਰ ਉੱਤੇ ਵੀ ਜਿਹੜਾ ਆ ਉਹ ਦੇਵਾਂਗੇ ਅਸੀਂ ਹਰ ਉਹ ਕਦਮ ਚੁੱਕਾਂਗੇ ਜਿਹਦੇ ਨਾਲ ਇਹ ਜਿਹੜੀ ਫਿਲਮ ਆ ਉਹ ਬੰਦ ਹੋਵੇ ਇਹ ਫਿਲਮ ਨਾ ਚੱਲੇ। ਥੀਏਟਰ ਤੋਂ ਲੱਤ ਨਹੀਂ ਰਿਲੀਜ਼ਿੰਗ ਤੋਂ ਪਹਿਲਾਂ ਹੀ ਥੀਏਟਰਾਂ ਦੇ ਵਿੱਚ ਪਹੁੰਚ ਕੀਤੀ ਜਾਵੇ ਮਾਲਕਾਂ ਨੂੰ ਮਿਲਿਆ ਜਾਵੇ ਵੀ ਇਸ ਦੇ ਟ੍ਰੇਲਰ ਵੀ ਨਾ ਦਿਖਾਈ ਜਾ। ਇਸ ਤੋਂ ਪਹਿਲਾਂ ਵੀ ਕਈ ਸਿੱਖ ਵਿਰੋਧੀ ਫਿਲਮਾਂ ਆ ਚੁੱਕੀਆਂ ਹੋਈਆਂ। ਅਸੀਂ ਪਹਿਲਾਂ ਹੀ ਸਿਨੇਮਾ ਘਰਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਇਹ ਫਿਲਮਾਂ ਨਾ ਚਲਾਈਆਂ ਜਾਣ ਕਿਉਂਕਿ ਸਿਨੇਮਾ ਘਰਾਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ ਤੇ ਸਿੱਖ ਭਾਵਨਾਵਾਂ ਨੂੰ ਵੀ ਵੱਡੀ ਜਿਹੜੀ ਠੇਸ ਆ ਉਹ ਪੁੱਜ ਸਕਦੀ ਆ ਤੇ ਉਦੋਂ ਵੀ ਕਈ ਸਿਨੇਮਾ ਘਰਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਉਹ ਜਿਹੜੀਆਂ ਫਿਲਮਾਂ ਨਹੀਂ ਸੀ ਚਲਾਈਆਂ ਜਿਨ੍ਹਾਂ ਨੇ ਚਲਾਈਆਂ ਉਹ ਮੌਕੇ ਉੱਤੇ ਜਾ ਕੇ ਬੰਦ ਵੀ ਕਰਾਈਆਂ ਜਿਨ੍ਹਾਂ ਨੇ ਨਹੀਂ ਬੰਦ ਕੀਤੀਆਂ ਉਹ ਫਿਰ ਵੱਡੇ ਪੱਧਰ ਤੇ ਜਿਹੜੇ ਨੁਕਸਾਨ ਆ ਉਹ ਵੀ ਹੋਏ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਜਦੋਂ ਸੰਨੀ ਦਿਓ ਨੇ ਇੱਕ ਸਿੱਖ ਵਿਰੋਧੀ ਫਿਲਮ ਜੋ ਬੋਲੇ ਸੋ ਨਿਹਾਲ ਕੱਢੀ ਸੀ ਤੇ ਉਸ ਸਮੇਂ ਫਿਰ ਬੰਬ ਧਮਾਕੇ ਵੀ ਹੋਏ ਸੀ ਜਦੋਂ ਅਕਸ਼ੇ ਕੁਮਾਰ ਨੇ ਸਿੰਘ ਇਜ਼ ਕਿੰਗ ਵਰਗੀ ਫਿਲਮ ਕੱਢੀ ਸੀ ਤੇ ਉਸ ਸਮੇਂ ਵੀ ਸਿਨੇਮੇ ਵੀ ਭੰਨੇ ਗਏ ਤੇ ਕਤਲੋਗਾਰਤ ਵੀ ਜਿਹੜੀ ਹੋਈ ਸੀ ਅਸੀਂ ਨਹੀਂ ਚਾਹੁੰਦੇ ਕਿ ਅਦੇਹਾ ਜਿਹੜਾ ਸਮਾਂ ਆ ਉਹ ਹੁਣ ਬਣੇ ਪਰ ਲੱਗਦਾ ਆ ਕਿ ਜਿਹੜੀ ਸਰਕਾਰ ਆ ਉਹ ਅਦੇਹਾ ਸਮਾਂ ਦੁਬਾਰਾ ਜਿਹੜਾ ਲਿਆਉਣਾ ਚਾਹੁੰਦੀ ਏ ਪਰ ਸਿੱਖ ਹਿੱਸੇ ਦਾ ਜਿਹੜਾ ਵਿਰੋਧ ਆ ਹਰ ਹਿੱਲੇ ਕਰਨਗੇ ਅਸੀਂ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂਵਾਦਿਆਂ ਦਾ ਜਿਹੜਾ ਰੋਲ ਆ ਕੋਈ ਵਿਅਕਤੀ ਕਰੇ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਉਹ ਇੱਕ ਰੋਹਾਨੀ ਅਤੇ ਜਰਨੈਲੀ ਸ਼ਖਸੀਅਤ ਆ ਸੋ ਉਹਨਾਂ ਦਾ ਜਿਹੜਾ ਸਤਕਾਰ ਕਾਇਮ ਰੱਖਣ ਦੇ ਲਈ ਉਹਨਾਂ ਦੀ ਸ਼ਾਨ ਕਾਇਮ ਰੱਖਣ ਦੇ ਲਈ ਅਸੀਂ ਹਰ ਜਿਹੜਾ ਕਦਮ ਇਹ ਚੁੱਕਾਂਗੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز